ਜਿਸ ਤਰ੍ਹਾਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਬਾਬਾ ਗੁੱਗਾ ਯਾਰ ਪੀਰ ਜੀ ਦਾ ਮੇਲਾ ਨਕੋਦਰ ਦੇ ਵਿੱਚ ਜਿਸ ਤਰ੍ਹਾਂ ਕਿ ਪੂਰੇ ਭਾਰਤ ਵਰਸ਼ ਦੇ ਵਿੱਚ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ, ਨਕੋਦਰ ਦੇ ਵਿੱਚ ਵੀ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਪਿਛਲੇ ਇੱਕ ਹਫ਼ਤੇ ਤੋਂ ਅ, ਇਹ ਮੇਲਾ ਜੋ ਹੈ ਨਕੋਦਰ ਦੇ ਵਿੱਚ ਚੱਲ ਰਿਹਾ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਆਪਣੇ ਚੈਨਲ VISHAV BHARAT TV ਰਾਹੀਂ ਦਿਖਾ ਰਹੇ ਹੈਗੇ ਹਾਂ। ਹਾਂਜੀ ਬਾਬਾ ਜੀ।
ਜੈ ਗੁੱਗਾ ਯਾਰ ਪੀਰ ਦੀ ਜੈ, ਗੋਰਖਨਾਥ ਦੀ ਜੈ, ਮਛੰਦਰਨਾਥ ਦੀ ਮਛੰਦਰਨਾਥ ਗੋਰਖਨਾਥ ਦਾ ਗੁਰੂ ਸੀ।
ਜੀ। ਜੀ।
ਗੋਰਖਨਾਥ ਦਾ ਗੁਰੂ ਇਹ ਗੁ- ਗੁੱਗਾ ਯਾਰ ਪੀਰ ਦਾ ਗੁਰੂ ਗੋਰਖਨਾਥ ਸੀ। ਇਸ ਕਰਕੇ ਇਹਨਾਂ ਦੀ ਤਿੰਨਾਂ ਦੀ ਜੈ ਬੁਲਾਉਣੀ ਪੈਂਦੀ ਆ, ਕਿਉਂਕਿ ਇੱਕ ਸਾਗਰ ਹੋਵੇ ਤੇ ਵਿੱਚੋਂ ਪਾਰ ਲੰਘਣਾ ਹੋਵੇ ਤੇ ਜਿੰਨੇ ਉੱਥੇ ਬੈਠੇ ਹੋਣ ਉਹਨਾਂ ਨੂੰ ਜੈ ਕਹਿਣਾ ਪੈਂਦਾ ਆ। ਇਹ ਜਿਹੜਾ ਮੇਲਾ ਆ ਇਹ ਗੁੱਗਾ ਯਾਰ ਪੀਰ ਦਾ ਲੱਗਦਾ ਆ।
ਜੀ।
ਇੱਥੇ ਇਹ ਲੋਕ ਕਹਿੰਦੇ, ਵੈਸੇ ਤਾਂ ਇਹ ਗੱਲ ਕਹਿੰਦੇ ਆ ਵੀ ਇਹਨੇ ਜਿਹੜੀ ਜੰਗ ਲੜੀ ਸੀਗੀ ਉਹਦੇ ਵਿੱਚ ਜਿੱਤਣ ਤੋਂ ਬਾਅਦ ਇਹ ਮੇਲਾ ਲੱਗਾ।
ਜੀ। ਜੀ।
ਕਈ ਇਹ ਲੋਕ ਕਹਿੰਦੇ ਆ ਵੀ ਜਦੋਂ ਇਹ ਘਰੋਂ ਚੱਲਿਆ ਸੀਗਾ ਤੇ ਧਰਤੀ ਨੇ ਜਦੋਂ ਵੇਲ ਦਿੱਤਾ, ਘਰ ਘੋੜੇ ਸਮੇਤ ਸਮਾਏ ਆ, ਇਹ ਉਦੋਂ ਮੇਲਾ ਲੱਗਾ।
ਜੀ।
ਸਮਝ ਗਏ ਨਾ? ਇਹ ਜਿਹੜਾ ਮੇਲਾ ਆ ਇਹ ਉਸ ਪੀਰ ਦਾ ਮੇਲਾ ਆ ਜਿਹਨੂੰ ਧਰਤੀ ਨੇ ਵੇਲ ਦਿੱਤੀ।
ਜੀ।
ਦੋ ਬੰ- ਦੋ ਚੀਜ਼ਾਂ ਨੂੰ ਵੇਲ ਦਿੱਤੀ ਸੀ, ਇੱਕ ਸੀਤਾ ਮਾਤਾ ਨੂੰ, ਇੱਕ ਗੁੱਗਾ ਯਾਰ ਪੀਰ ਨੂੰ, ਤੀਸਰਾ ਨਾਥਾਂ ਨੂੰ ਦਿੱਤੀ ਸੀ।
ਜੀ।
ਉਹ ਜਿਹੜਾ ਮਛੰਦਰ ਨਾਥ ਸੀਗਾ ਉਹਨੂੰ ਧਰਤੀ ਨੇ ਆਪਣੀ ਗੋਦ 'ਚ ਲਿਆ ਕੇ ਬਿਠਾ ਕੇ ਥੱਲੇ ਲੈ ਗਈ ਸੀ। ਨਾਥਾਂ ਨੂੰ ਵੀ ਦੱਬਿਆ ਜਾਂਦਾ, ਇਹ ਸੀਤਾ ਮਾਤਾ ਨੂੰ ਵੀ ਦੱਬਿਆ ਗਿਆ ਸੀ ਤੇ ਗੋਰ ਗੋਰਖਨਾਥ ਨੂੰ ਵੀ ਦੱਬਿਆ ਗਿਆ ਸੀ, ਮਛੰਦਰਨਾਥ ਨੂੰ ਵੀ, ਇਹ ਗੁੱਗਾ ਯਾਰ ਪੀਰ ਨੂੰ ਵੀ ਦੱਬਿਆ ਗਿਆ ਸੀ।
ਜੀ।
ਇਸ ਕਰਕੇ ਇਹ ਬਹੁਤ ਹੀ ਬੇਅੰਤ ਔਰ ਬਹੁਤ ਹੀ ਅਟਲ ਔਰ ਬਹੁਤ ਹੀ ਵਿਸ਼ਵਾਸ ਨਾਲ ਤੁਸੀਂ ਮੱਥਾ ਟੇਕੋ ਔਰ ਤੁਹਾਡਾ ਜਿਹੜਾ ਸਾਰਾ ਧਰਮ ਕਰਮ ਦੂਰ ਹੋ ਜਾਊਗਾ। ਇਹਦੇ ਵਿੱਚ ਤੁਹਾਨੂੰ ਇੱਦਾਂ ਪਤਾ ਲੱਗੂਗਾ ਵੀ ਜਿੱਦਾਂ ਮੇਰੇ ਸਰੀਰ ਚੋਂ ਕੋਈ ਨਿਕਲ ਗਿਆ ਆ, ਵੀ ਪਾਪ ਦਾ ਪੁਰਜਾ ਕੋਈ ਨਿਕਲ ਗਿਆ ਆ।
ਜੀ। ਜੀ।
ਇਸ ਕਰਕੇ ਗੁੱਗਾ ਯਾਰ ਪੀਰ ਦਾ ਇੱਥੇ ਸੇਵੀਆਂ ਚੜਾਈਆਂ ਜਾਂਦੀਆਂ ਅੱਜ ਦੇ ਦਿਨ।
ਜੀ।
ਇਹ ਮੇਲਾ ਆ, ਇਹ ਜਦੋਂ ਧਰਤੀ ਸਮਾਈ ਸੀ ਉਸ ਤੋਂ ਬਾਅਦ ਇਹ ਮੇਲਾ ਲੱਗਣ ਲੱਗਾ ਔਰ ਇੱਥੇ ਸਵੇਰੇ ਉੱਠ ਕੇ ਲੋਕ ਸੇਵੀਆਂ ਬਣਾ ਕੇ ਚਾੜ੍ਹ ਕੇ ਆਪਣੇ ਘਰ ਜਾ ਕੇ ਕੰਜਕਾਂ ਜਮਾਲ ਕੇ, ਨ- ਨਿਆਂਗੜੇ ਜਮਾਲ ਕੇ ਫਿਰ ਰੋਟੀ ਖਾਂਦੇ।
ਜੀ।
ਜਿਸ ਤਰ੍ਹਾਂ ਕਿ ਆਪਣੇ ਚਾਰੋਂ ਪਾਸੇ ਤਕਰੀਬਨ ਪੰਜਾਬ, ਰਾਜਸਥਾਨ, ਹਰਿਆਣਾ, ਤਿੰਨ ਸਟੇਟਾਂ ਦੇ ਵਿੱਚ ਅ, ਇਸ ਚੀਜ਼ ਦੀ ਜ਼ਿਆਦਾ ਮਾਨਤਾ ਹੈਗੀ ਆ ਗੁੱਗਾ ਯਾਰ ਪੀਰ ਜੀ ਦੀ।
ਹੂੰ
ਅ, ਸੋ ਨਕੋਦਰ ਦੇ ਵਿੱਚ ਵੀ ਇਹ ਮੇਲਾ ਬਹੁਤ ਹੀ ਧੂਮਧਾਮ ਦੇ ਨਾਲ ਕਰਵਾਇਆ ਜਾ ਰਿਹਾ ਹੈ। ਇਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਇਸ ਮੇਲੇ ਦੇ ਵਿੱਚ ਜਿਹੜਾ ਚੱਬ ਖੇਡੇ ਜਾਂਦੇ ਸੀਗੇ, ਇੱਥੇ ਪ੍ਰੀਖਿਆ ਲਈ ਗਈ ਸੀ ਇੱਕ ਵਾਰੀ।
ਜੀ।
ਇਹਨੂੰ ਅੱਗ 'ਚ ਗਰਮ ਕਰਕੇ ਲਾਲ ਕਰਕੇ ਰੱਖਿਆ ਸੀ। ਜਿਹੜਾ ਬੰਦਾ ਖੇਡਦਾ ਸੀ ਉਹਨੇ ਆਪਣੇ ਸਰੀਰ 'ਤੇ ਚਾਬਕ ਫੇਰੇ, ਜਿਸ ਬੰਦੇ ਨੇ ਗਰਮ ਕੀਤੇ ਸੀ ਅੱਖਾਂ ਦੀ ਲਾਈਟ ਚਲੇ ਗਈ ਸੀ। ਇਹ ਉਹ ਪੀਰ ਆ ਜਿਹੜਾ ਕਿ ਹਰੇਕ ਬੰਦੇ ਨੂੰ ਰਸਤਾ ਦੱਸਦਾ ਆ, ਅਗਰ ਰਸਤਾ ਭਟਕਿਆ ਹੋਵੇ ਤਾਂ।
ਜੀ। ਜੀ।
ਇਹ ਹਰੇਕ ਇਨਸਾਨ ਦਾ ਯਾਨੀ ਕਿ ਫਾਇਦਾ ਕਰਦਾ, ਜਿਹੜਾ ਮੱਥਾ ਟੇਕ ਕੇ ਜਾਂਦਾ ਉਹਨੂੰ ਦੁਆ ਦਿੰਦਾ ਵੀ ਸਦਾ ਤੂੰ ਖੁਸ਼ ਰਹਿ।
ਇਹ ਆਪਣੇ ਜੋ ਮੇਲਾ ਹੈ, ਇਹ ਕਿੰਨੇ ਦਿਨ ਤੋਂ ਚੱਲਦਾ ਤੇ ਕਦ ਤੱਕ ਚੱਲਦਾ ਹੈਗਾ ਜੀ?
ਇਹ ਪੰਦਰਾਂ ਦਿਨ ਮੇਲਾ ਚੱਲਦਾ ਜੀ, ਪੰਦਰਾਂ ਦਿਨ ਚੌਂਕੀਆਂ ਚੱਲਦੀਆਂ, ਸਮਝ ਗਿਆ ਨਾ।
ਜੀ।
ਅੱਜ ਦੀ ਦਿਹਾੜੀ ਜਿਹੜੀ ਹੈ ਰਾਤ ਦਿਨ ਚੱਲਦੀਆਂ।
ਜੀ।
ਜਿਹੜਾ ਅਖੀਰਲਾ ਦਿਨ ਹੁੰਦਾ ਗੁੱਗਾ ਯਾਰ ਪੀਰ ਦਾ, ਜਦੋਂ ਲੋਕ ਸੇਵੀਆਂ ਚੜਾਉਂਦੇ ਆ ਕੇ, ਉਹ ਰਾਤ ਦਿਨ ਚੱਲਦਾ।
ਜੀ। ਜੋ ਪੂਜਨ ਕਰਦੇ ਹੈਗੇ ਆ।
ਹਾਂਜੀ,
ਜੀ, ਬਹੁਤ ਬਹੁਤ ਧੰਨਵਾਦ ਜੀ। ਅ, ਤੁਸੀਂ ਇੰਨੀ ਜਾਣਕਾਰੀ ਦਿੱਤੀ ਸਾਰਿਆਂ ਨੂੰ, ਸਾਰੀ ਸੰਗਤ ਨੂੰ ਅ, ਸਭ ਕੁਝ ਦੱਸਿਆ ਤੁਸੀਂ।
ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਆਇਆਂ ਦਾ, ਬਹੁਤ ਖੁਸ਼ੀ ਦੀ ਗੱਲ ਹੈ। ਸਾਰੀ ਸੰਗਤ ਵੱਲੇ ਤੁਹਾਡਾ ਬਹੁਤ ਬਹੁਤ ਧੰਨਵਾਦ ਆਇਆਂ ਦਾ।
ਬਹੁਤ ਬਹੁਤ ਧੰਨਵਾਦ ਜੀ, thank you ਜੀ।
ਸਾਡੇ ਸਾਰੇ ਆਏ ਬੈਠੇ ਆ, ਸਮਝ ਗਿਆ ਨਾ।
ਜੀ।
ਇੱਧਰ ਆ ਗੁੱਡੂ ਸਾਹਿਬ ਬੈਠੇ ਆ, ਉਧਰ ਦੇਖੋ ਸਭ ਬੈਠੇ ਆ। ਦੱਸੋ ਆਪਣਾ ਆਪਣਾ ਨਾਮ ਦੱਸੋ।
ਦੇਖੋ ਜੀ, ਭਰਾ ਸਾਡੇ ਬੈਠੇ ਹੈਗੇ ਆ, ਕੋਈ ਗੱਲ ਨਹੀਂ, ਪਹਿਲਾਂ ਸ਼ੁਰੂਆਤ ਤੁਹਾਡੇ ਤੋਂ ਜ਼ਰੂਰੀ ਆ।
ਆਹ
ਹੋ ਗਈ ਆ, ਹੋ ਚੁੱਕੀ ਜਿਹੜੀ ਉਹ ਤਾਂ ਅਸੀਂ ਤਾਂ ਕਰਤੀ।
ਆਸ਼ੀਰ ਆਸ਼ੀਰਵਾਦ ਦਿਆ ਕਰੋ,
ਅਸੀਂ ਤਾਂ ਅੱਜ ਤਾਂ ਅਸੀਂ ਤਾਂ ਸਾਰੇ ਚਰਨਾਂ 'ਚ ਆਪਣਾ ਹੀ ਅਰਦਾਸ ਕਰਤੀ ਜੀ।
ਆਸ਼ੀਰਵਾਦ ਦਿਓ ਜੀ। ਬਸ ਜੀ, ਅੱਜ ਦੇ ਇਸ ਸ਼ੁਭ ਅ, ਜੋ ਮਹਾਪਰਵ ਗੁੱਗਾ ਯਾਰ ਪੀਰ ਜੀ ਦਾ ਹੈ, ਇਸ ਮੌਕੇ ਕੀ ਕਹਿਣਾ ਚਾਹੋਗੇ?
ਜਗਾਰਾ ਹੀ ਗੁੱਗਾ ਯਾਰ। ਅਸੀਂ ਤਾਂ ਭਾਜੀ ਇਹ ਕਹਿੰਦੇ ਆ, ਜਿਹੜਾ ਇੱਥੇ ਆਂਦਾ ਨਾ ਸ਼ਰਧਾ ਦੇ ਨਾਲ, ਉਹਦੀਆਂ ਝੋਲੀਆਂ ਭਰ ਜਾਂਦੀਆਂ।
ਜੀ।
ਇਹ ਭਾਜੀ ਹੁਣੀ ਤਾਂ ਮੇਰੇ ਖਿਆਲ ਸੱਠ ਸੱਤਰ ਸੱਠ ਸਾਲ ਤੋਂ ਉੱਤੇ ਲੱਗੇ ਆ ਤੇ ਪੰਜਾਹ ਸਾਲ ਤਾਂ ਸਾਨੂੰ ਵੀ ਹੋ ਗਏ ਲੱਗਿਆ ਨੂੰ।
ਜੀ।
ਲੇਕਿਨ ਜਿਹੜਾ ਇੱਥੇ ਆਪਣੀ ਸ਼ਰਧਾ ਨਾਲ ਆਂਦਾ, ਉਹਦੀਆਂ ਝੋਲੀਆਂ ਭਰਦੀਆਂ, ਕਦੀ ਕੋਈ ਖਾਲੀ ਨਹੀਂ ਜਾ ਸਕਦਾ। ਮੇਰੀ ਜ਼ਿੰਦਗੀ ਦਾ ਐਕਸਪੀਰੀਅੰਸ ਆ, ਮੈਂ ਮੈਂ ਇੱਕ ਵਾਰੀ ਉਹਨਾਂ ਨੂੰ ਬਾਬਾ ਜੀ ਨੂੰ ਕਿਹਾ ਮੈਨੂੰ ਬਾਹਰ ਭੇਜ ਦਿਓ, ਉਹਨਾਂ ਨੇ ਐਸਾ ਬਾਹਰ ਭੇਜਿਆ, ਮੈਂ ਸੈਂਤੀ ਸਾਲਾਂ ਬਾਅਦ ਮੁੜਿਆ।
ਜੀ। ਵਾਹ ਜੀ ਵਾਹ।
ਅਮਰੀਕਨ ਆਰਮੀ ਨਾਲ ਗਿਆਰਾਂ ਸਾਲ ਲਾਏ ਮੈਂ, ਸਾਰੇ ਪਾਸੇ ਮੈਂ ਲਾਏ, ਕੁਵੈਤ ਵਿੱਚ, ਅਰਬ ਕੰਟਰੀ 'ਚ ਮੈਂ ਲਾਏ ਆ।
ਜੀ।
ਇੱਦਾਂ ਦਾ ਆ ਹਿਸਾਬ ਕਿਤਾਬ। ਜਿਹੜਾ ਵੀ ਇੱਥੇ ਅੱਛੀ ਤਰ੍ਹਾਂ ਨੀਤ ਨਾਲ, ਸਾਫ਼ ਨੀਤ ਨਾਲ ਆਉਂਦਾ ਨਾ, ਉਹ ਸਭ ਕੁਛ ਪਾ ਜਾਂਦਾ।
ਸੱਚੀ ਨੇਚਾ ਨਾ। ਜੀ।
ਰੱਖੜੀ ਤੋਂ ਚ- ਚੌਂਕੀਆਂ ਆਪਣੀਆਂ ਚਾਲੂ ਹੋ ਜਾਂਦੀਆਂ, ਰਾਤ ਨੂੰ ਗਿਆਰਾਂ ਵਜੇ ਬਾਰਾਂ ਵਜੇ ਭੋਗ ਪਾਉਣਾ ਹੈ।
ਜੀ। ਜੀ।
ਤੇ ਬਾਅਦ ਵਿੱਚ ਆ ਜਿਹੜਾ ਆਪਣਾ ਜਨਮ ਅਸ਼ਟਮੀ ਹੈ, ਪੂਰਾ ਦਿਨ ਆ।
ਜੀ।
ਚਾਂਦ ਬਾਬਾ ਜੀ ਇੱਥੇ ਆਏ ਸੀਗੇ, ਤੇ ਉਹਨਾਂ ਦਾ ਵੀ ਝੰਡਾ ਆਉਂਦਾ ਆ, ਲੱਡੂ ਬਾਬੇ ਦਾ ਵੀ ਆਉਂਦਾ ਆ, ਹੋਰ ਵੀ ਸਾਰਿਆਂ ਦੇ ਝੰਡੇ ਆਉਂਦੇ ਆ।
ਜੀ।
ਇੱਥੇ ਇਹ ਲਾਡੀ ਸਾਈਂ ਵੀ ਆਉਂਦਾ ਰਿਹਾ,
ਕਿਆ
ਲਾਡੀ ਸਾਈਂ ਵੀ ਆਉਂਦੇ ਆ।
ਉੱਥੇ ਆ ਕੇ ਬੈਠਦਾ ਰਿਹਾ ਆ ਕੇ।
ਬਾਤ ਹੈ,
ਉਹਨੇ ਵੀ ਆਉਣਾ, ਆ ਕੇ ਮੱਥਾ ਟੇਕ ਕੇ ਆ ਕੇ ਭੁੰਜੇ ਬਹਿਣਾ।
ਉਹਨਾਂ ਨੂੰ ਕਹਿਣਾ, ਲਾਡੀ ਸਾਈਂ ਜੀ ਤੁਸੀਂ ਆ ਜਾਓ, ਉਹ ਕਹਿੰਦੇ ਨਹੀਂ ਨਹੀਂ, ਇਹ ਬਹੁਤ ਵੱਡੀ ਜਗ੍ਹਾ ਆ।
ਸਹੀ ਹੈ।
ਇਹ ਪੀਰ ਬਹੁਤ ਡਾਢਾ ਆ।
ਉਹ ਇੰਨੀ ਪਹੁੰਚੀ ਹਸਤੀ ਉਹ ਸੀ, ਫਿਰ ਵੀ ਉਹ ਇਹ ਕਹਿੰਦੇ ਸੀਗੇ।
ਭਾਈ ਤੂੰ ਕਿੱਧਰ ਚੱਲਿਆ?
ਬਸ ਇਹੀ ਮੈਂ ਕਹਿਣਾ ਚਾਹੁੰਦਾ, ਜੈਕਾਰਾ ਏ ਗੁੱਗਾ ਯਾਰ ਪੀਰ ਦਾ, ਬੋਲ ਸਾਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ। ਅੱਜ ਇਸ ਸ਼ੁਭ ਪਾਵਨ ਦਿਵਸ ਤੇ ਕੀ ਕਹਿਣਾ ਚਾਹੋਗੇ?
ਗੁੱਗੇ ਜਾਹਰ ਪੀਰ ਦਾ ਮੇਲਾ ਜੀ ਬਹੁਤ ਸ਼ਰਧਾ ਨਾਲ ਮਨਾਇਆ ਜਾਂਦਾ ਹਰ ਸਾਲ।
ਜੀ।
ਇਸ ਸਾਲ ਵੀ ਬਹੁਤ ਸ਼ਰਧਾ ਨਾਲ ਬਹੁਤ ਦੂਰੋਂ ਦੂਰੋਂ ਆਉਂਦੇ ਆ ਲੋਕ ਮਤਲਬ ਮੱਥਾ ਟੇਕਣ ਲਈ। ਗੁੱਗੇ ਜਾਹਰ ਪੀਰ ਦੇ ਮੇਲੇ ਦੀ ਲੱਖ ਲੱਖ ਸਾਰੀ ਸੰਗਤ ਨੂੰ ਵਧਾਈ ਹੋਵੇ।
ਜੀ।
ਸਾਰੀਆਂ ਸੰਗਤਾਂ ਨੂੰ ਉਹਨਾਂ ਨੂੰ ਖੁਸ਼ੀਆਂ ਮਿਲਣ, ਜੋ ਪਰਮਾਤਮਾ ਤੋਂ ਮੰਗਦੇ ਆ ਸਾਰਾ ਕੁਛ ਇੱਥੋਂ ਮਿਲੇ।
ਹਾਂਜੀ।
ਮੈਂ ਗੁੱਗਾ ਜ਼ਾਹਰ ਵੀਰ ਜੀ ਦੇ ਮੇਲੇ ਦੀ ਸਾਡੇ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਿਦੇਸ਼ ਬੈਠੇ ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਅਤੇ ਆਸ ਕਰਦਾ ਬਾਬਾ ਜੀ ਇੱਦਾਂ ਹੀ ਸਾਰਿਆਂ 'ਤੇ ਮਿਹਰ ਭਰਿਆ ਹੱਥ ਰੱਖਣ। ਜੋ ਸੰਗਤ ਸਾਡੀ ਸ਼ਹਿਰ ਵਾਸੀ ਜਿਹੜੀ ਇੰਨੀ ਸ਼ਰਧਾ ਦੇ ਨਾਲ ਇਹ ਮੇਲਾ ਮਨਾਉਂਦੇ ਆ ਅਤੇ ਬਾਬਾ ਜੀ ਉਹਨਾਂ 'ਤੇ ਮਿਹਰ ਕਰਨ। ਜਿਹੜੀ ਸਾਡੀ ਸੰਗਤ ਵਿਦੇਸ਼ 'ਚ ਬੈਠੀ ਆ, ਭਰਾ ਸਾਡੇ ਬੈਠੇ ਆ, ਉਹਨਾਂ ਦੇ ਉੱਤੇ ਵੀ ਮਿਹਰ ਭਰਿਆ ਹੱਥ ਰੱਖਣ। ਜੈ ਬਾਬਾ ਜੀ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ।
ਜੈ ਸ਼੍ਰੀ ਗੁਰੂ ਗੋਰਖਨਾਥ, ਜੈ ਗੁੱਗਾ ਯਾਰ ਵੀਰ ਜੀ। ਸਾਰੀ ਸਾਧ ਸੰਗਤ ਨੂੰ ਗੁੱਗਾ ਯਾਰ ਵੀਰ ਜੀ ਦੇ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਇਹ ਸਾਡੇ ਲਈ ਬਹੁਤ ਹੀ ਖੁਸ਼ੀ ਦਾ ਦਿਨ ਆ ਕਿ ਸਾਡੇ ਬਾਬਾ ਜੀ ਦਾ ਜਿਹੜਾ ਦਿਨ ਹੈ ਬਹੁਤ ਸ਼ਰਧਾ ਭਾਵਨਾ ਮਨਾਇਆ ਜਾਂਦਾ। ਤੋਂ ਦੂਰੋਂ ਨੇੜੋਂ ਚੱਲ ਕੇ ਆਈਆਂ ਸੰਗਤਾਂ, ਜਿਨ੍ਹਾਂ ਦੇ ਨਾਲ ਇਹ ਮੇਲੇ ਨੂੰ ਚਾਰ ਚੰਦ ਲੱਗਦੇ ਆ ਜੀ।
ਜੀ।
ਬਾਬਾ ਜੀ ਇਹਨਾਂ ਸਾਰਿਆਂ ਸੰਗਤਾਂ ਦੀ ਮਨੋਕਾਮਨਾ ਪੂਰੀ ਕਰੇ, ਇਹਨਾਂ ਨੂੰ ਆਉਣ ਵਾਲਾ ਟਾਈਮ ਇਹਨਾਂ ਲਈ ਬਹੁਤ ਵਧੀਆ ਲੈ ਕੇ ਆਵੇ। ਜੈ ਗੁੱਗਾ ਯਾਰ ਵੀਰ, ਜੈ ਸ਼੍ਰੀ ਗੁਰੂ ਗੋਰਖਨਾਥ।
ਬਹੁਤ ਬਹੁਤ ਧੰਨਵਾਦ ਜੀ।
ਜੈਕਾਰਾ ਗੋਰਖਨਾਥ ਜੀ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਗੁੱਗਾ ਯਾਰ ਪੀਰ ਦਾ।
ਬੋਲ ਸਾਚੇ ਦਰਬਾਰ ਕੀ ਜੈ। ਜੋ ਕਿ ਚਾਰੋਂ ਪਾਸੇ ਇਹ ਜੋ ਗੁੱਗਾ ਜ਼ਾਹਰ ਪੀਰ ਜੀ ਦਾ ਮੇਲਾ ਕਰਵਾਇਆ ਜਾਂਦਾ ਹੈਗਾ, ਬਹੁਤ ਹੀ ਧੂਮਧਾਮ ਦੇ ਨਾਲ ਚਾਰੋਂ ਪਾਸੇ ਇੱਕ ਖੁਸ਼ੀ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ ਕਿ ਚਾਰੋਂ ਪਾਸੇ ਬਹੁਤ ਹੀ ਰੌਣਕ ਮੇਲਾ ਲੱਗਿਆ ਹੋਇਆ, ਜਿਸ ਦੀਆਂ ਤੁਸੀਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਦੂਰੋਂ ਦੂਰੋਂ ਆ ਕੇ ਨਤਮਸਤਕ ਹੋ ਰਹੀਆਂ ਨੇ।
ਚਾਰੋਂ ਪਾਸੇ ਇੱਕ ਅਲੱਗ ਮਾਹੌਲ ਬਣਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਬਾਬਾ ਜੀ ਦੇ ਦਰਬਾਰ ਹਰ ਕੋਈ ਅ, ਇਨਸਾਨ ਜੋ ਕਿ ਅ, ਜਿਨ੍ਹਾਂ ਨੂੰ ਸਭ ਕੁਝ ਮਿਲਦਾ ਹੈ ਦਰਬਾਰ ਤੋਂ, ਉਹ ਦੂਰੋਂ ਦੂਰੋਂ ਪਹੁੰਚ ਕੇ ਨਤਮਸਤਕ ਹੋ ਰਹੇ ਨੇ। ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਦੇਖ ਰਹੇ ਹੋ। ਤੁਸੀਂ ਦੇਖ ਸਕਦੇ ਹੋ ਕਿ ਦਰਬਾਰ ਉੱਪਰ ਰੌਣਕਾਂ ਲੱਗੀਆਂ ਹੋਈਆਂ, ਸੰਗਤਾਂ ਦੂਰੋਂ ਦੂਰੋਂ ਅ, ਪਹੁੰਚ ਕੇ ਨਤਮਸਤਕ ਹੋਈਆਂ ਅਤੇ ਬਹੁਤ ਹੀ ਧੂਮਧਾਮ ਦੇ ਨਾਲ ਮੇਲਾ ਕਰਾਇਆ ਜਾ ਰਿਹਾ। ਸਾਰੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਅਸੀਂ ਖੜੇ ਹਾਂ ਗੁੱਗਾ ਸਾਈਂ ਮੰਦਿਰ ਨਕੋਦਰ ਵਿਖੇ, ਜਿੱਥੇ ਕਿ ਸਾਰੀਆਂ ਸੰਗਤਾਂ ਤੁਸੀਂ ਦੇਖ ਸਕਦੇ ਹੋ ਕਿ ਅ, ਆਰਤੀ ਹੋਣ ਜਾ ਰਹੀ ਹੈ ਕੁਛ ਹੀ ਅ, ਦੇਰ ਦੇ ਵਿੱਚ। ਸੋ।
ਸਾਚੇ ਦਰਬਾਰ ਕੀ ਜੈ। ਬੋਲ ਸਾਚੇ ਦਰਬਾਰ ਕੀ
ਗੋਰਖਨਾਥ ਦੀ ਜੈ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਗੁੱਗਾ ਯਾਰ ਪੀਰ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮੱਤੀ ਭਗਤ ਦਾ।
ਬੋਲ ਸਾਚੇ ਦਰਬਾਰ ਕੀ
ਜੈਕਾਰਾ ਉਹਦੇ ਬੱਚਿਆਂ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਰਾਜਸਥਾਨ ਵਾਲੀਆਂ ਸਰਕਾਰਾਂ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਗੁੱਗਾ ਯਾਰ ਪੀਰ ਜੀ ਦਾ। ਜੈ ਬਾਬੇ ਦੀ ਜੈ। ਮੱਥਾ ਟੇਕੀ ਚੱਲੋ, ਪ੍ਰਸ਼ਾਦ ਲਈ ਚੱਲੋ, ਤੁਰੇ ਚੱਲੋ।
ਗੁੱਗਾ ਯਾਰ ਪੀਰ ਦੇ ਦਰਬਾਰ ਤੇ ਬੈਠੇ ਆ, ਸਪੀਕਰਾਂ ਤੋਂ ਥੋੜਾ ਸਾਈਡ ਤੇ ਹੋ। ਜਿੰਨੇ ਮੇਰੇ ਵੀਰ, ਮੇਰੀਆਂ ਭੈਣਾਂ ਗੁੱਗਾ ਯਾਰ ਦੇ ਦਰਬਾਰ ਤੇ ਆਏ ਆ, ਬੜੇ ਹੀ ਪਿਆਰ ਅਤੇ ਸਤਿਕਾਰ ਦੇ ਨਾਲ।
ਪਾਣੀ ਲਈ ਚੱਲੋ। ਕਾਲਾ ਚਿੱਟੀ ਮਾੜੀ ਵਾਲੇ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਕਾਲਾ ਗੁਰੂ ਗੋਰਖਨਾਥ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਭੋਣਾ ਹਰੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਬਾਗੜ ਦੇ ਰਾਣੇ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਚਿੰਤਪੁਰਨੀ ਛਿੰਨਮਸਤਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਲੱਡੂ ਗੋਪਾਲ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ। ਕੋਖਲੇ ਆਗੇ ਪਿਆਰੇ ਰਾਮ, ਕੋਖਲੇ ਆਗੇ ਪਿਆਰੇ ਰਾਮ। ਦਸ਼ਰਥ ਰਾਜ ਦੁਲਾਰੇ ਰਾਮ, ਦਸ਼ਰਥ ਰਾਜ ਦੁਲਾਰੇ ਰਾਮ। ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ।
ਨਹੀਂ ਹੋਇਆ ਕਾਕੇ। ਉਹ ਕਰਨੀ ਕੋਈ ਫਾਇਦਾ।
लगाओ एक एक चीज हो, एक एक चीज, एक एक चीज, एक एक चीज।
ਪਹਿਲਾਂ ਪੰਜ ਅਮਰਤ ਬਣਾ ਲਿਆ।
हाँ, सब अलग अलग है हमारे पास, शक्कर अलग है, घी अलग है, ना ऐसे ही एक एक चीज डालने का हुक्म नहीं।
ਪੰਜ ਅਮਰਤ ਪੰਜ ਅਮਰਤ ਇਕੱਠਾ
नहीं भाई,
ਸਮਾਨ ਵਿੱਚ ਲਾ ਲਓ, ਹਰ ਹੱਥ ਲਾਓ।
जो उसका हुक्म होगा वही हम करेंगे, हम अपनी मर्जी के मालिक नहीं। लिया भाई। शहद हो गया, दही हो गया। अब हो गया घी।
ਘੀ ਹੋ ਗਿਆ, ਸ਼ੱਕਰ।
शक्कर होगा है, ये हैगा, जो भी है, शक्कर है, खंड है।
ਹੈਗਾ ਹੈਗਾ ਹੈਗਾ। ਖਾਣਾ ਜਾਓ।
आराम से, आराम से।
ਖਾਲੀ ਥੱਲੋਂ ਪਾ ਬਦਲਾ ਜੀ, ਉਹ ਨਾਕ ਤੋਂ ਬਣੀ ਹੋਈ ਹੈ ਥੱਲੋਂ ਥੱਲੋਂ ਬਣੀ।
अब गंगा जल से करेंगे।
ਗੰਗਾ ਜਲ ਸੇ ਇਸ਼ਨਾਨ।
हाँ, गंगा जल से।
ਬਾਬਾ ਬਲਰਾਮ ਦਾਸ ਕੀ
ਜੈ।
ਘੀ ਦੇ ਵੀ ਹੋ ਗਏ।
बस हो गया, सभी चीज हो गया। अब शुद्ध शुद्ध जल चाहिए अब इसके बाद में।
ਆ ਪਾਣੀ ਦੇ ਦੋ ਬਾਲਟੀਆਂ ਹੈਗੀਆਂ।
ਬੋਲ ਸਾਚੇ ਦਰਬਾਰ ਕੀ ਜੈ।
बाल्टी से नहीं,
मैं पकड़ी है महाराज। वो हमारे बच्चे पाओ उसका सामने लगाना, सामने डालना, सामने दीवार पे।
ਇਹ ਡਿੱਗਣੇ ਕੋਈ ਗੱਲ ਨਹੀਂ।
ਹਾਂਜੀ।
ਜੈਕਾਰਾ ਗੁੱਗਾ ਯਾਰ ਪੀਰ ਜੀ ਦਾ ਜੀ। ਇਹ ਗੁੱਗਾ ਯਾਰ ਪੀਰ ਜੀ ਦਾ ਮੇਲਾ ਜਿਹੜਾ ਬਹੁਤ ਪ੍ਰਾਚੀਨ ਪੁਰਾਣਾ ਮੰਦਰ ਨਕੋਦਰ ਵਿੱਚ ਵਸਿਆ, ਮਹੱਲਾ ਗੁੱਗਾ ਸਾਈਂ ਦੇ ਵਿੱਚ। ਇੱਥੇ ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਇੱਥੇ ਦਰਬਾਰ ਤੇ ਦਰਸ਼ਨ ਕਰਨ ਬਾਬਾ ਜੀ ਦਾ। ਤੇ ਜੋ ਇੱਥੇ ਬੰਦਾ ਆਸ ਮੁਰਾਦ ਬਾਬਾ ਜੀ ਪੂਰੀ ਕਰਦੇ, ਜੋ ਮੰਗਦੇ ਆ ਸੱਚੇ ਦਿਲੋਂ, ਜੋ ਵੀ ਬਾਬਾ ਜੀ ਕੋਲ ਮੰਗਦੇ ਉਹਦੀਆਂ ਬਾਬਾ ਜੀ ਝੋਲੀਆਂ ਭਰ ਕੇ ਤੋਰਦੇ ਆ। ਸਭ ਦੀਆਂ ਆਸਾਂ ਮੁਰਾਦਾਂ ਇਸ ਦਰਬਾਰ ਤੇ ਪੂਰੀਆਂ ਹੁੰਦੀਆਂ। ਇੱਥੇ ਦੂਰੋਂ ਦੂਰੋਂ ਸਾਧੂ ਸੰਤ ਵੀ ਬਾਬਾ ਜੀ ਦੇ ਦਰਸ਼ਨ ਕਰਨ ਆਉਂਦੇ ਆ। ਜੈਕਾਰਾ ਗੁੱਗਾ ਯਾਰ ਪੀਰ ਜੀ ਦਾ। ਸਾਚੇ ਦਰਬਾਰ ਕੀ ਜੈ।
ਅਗਲ ਅਗਲਾ ਜਿਸ ਤਰ੍ਹਾਂ ਕਿ ਜੋ ਅ, ਪ੍ਰੋਗਰਾਮ ਹੈ, ਕਰ- ਕਾਰਜਕ੍ਰਮ ਆ, ਉਹ ਉਸ ਬਾਰੇ ਦੱਸ ਦਿੰਦੇ ਜੀ।
ਬਾਰਾਂ ਵਜੇ ਤੱਕ।
ਹੁਣ ਇਹ ਤੋਂ ਬਾਅਦ ਬਾਬਾ ਜੀ ਦਾ ਹੁਣ ਆਰਤੀ ਹੋਏਗੀ। ਆ- ਆਰਤੀ ਤੋਂ ਬਾਅਦ ਤੜਕੇ ਚਾਰ ਵਜੇ ਬਾਬਾ ਜੀ ਦੀ ਸੂਬੀ ਲੱਗੇਗੀ। ਪੰਜ ਵਜੇ ਗੁੱਗਾ ਯਾਰ ਪੀਰ ਦੇ ਮੇਲੇ ਦੀ ਸਮਾਪਤੀ ਹੋਏਗੀ। ਜਿੰਨੀ ਵੀ ਸੰਗਤ ਜਲੰਧਰ, ਲੁਧਿਆਣਾ, ਹੁਸ਼ਿਆਰਪੁਰ, ਦਿੱਲੀ, ਚੰਡੀਗੜ੍ਹ ਤੋਂ ਇੱਥੇ ਪਹੁੰਚੀ ਹੋਈ ਆ, ਸਾਰੇ ਬਾਬਾ ਜੀ ਨੂੰ ਜਾਣ ਲੱਗੇ ਨਮਸਕਾਰ ਕਰਕੇ ਪ੍ਰਸ਼ਾਦ ਲੈ ਕੇ ਆਪਣੇ ਘਰਾਂ ਨੂੰ ਜਾਣਗੇ। ਗੁੱਗਾ ਯਾਰ ਪੀਰ ਜੀ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ, ਤੰਦਰੁਸਤੀ ਬਖਸ਼ੇ। ਜੈਕਾਰਾ ਗੁੱਗਾ ਯਾਰ ਪੀਰ ਜੀ ਦਾ।
पहले ये छोटा लगाना है ना।
ਉਹ ਸਾਰੇ ਹੱਥ ਲਾਓ ਬਈ।
अब मैं भोग लगाने के लिए ला रहा हूँ। अब हमें भोग लगाना है आगे एक मिनट भोग तैयार।
ਸਹੀ ਹੈ।
ਆਇਓ ਆਇਓ ਆਇਓ। ਨਹੀਂ ਨਹੀਂ ਨਹੀਂ, ਚਲੋ ਹੋਣਾ ਪਾਈਓ ਵੀ, ਰੁਕ ਜਾਓ ਹੁਣ ਪੰਜ ਮਿੰਟ। ਪੁਸ਼ਪ ਰੱਖ ਲਓ ਇਹ ਹੱਥ 'ਚ।
हे लोग के राजा पदम ना दो।
ਬੋਲ ਸਾਚੇ ਦਰਬਾਰ ਕੀ ਜੈ।
ओम नमो नारायण शरणागतम।
ਜਦੋਂ ਬੋਲ ਸਾਚੇ ਦਰਬਾਰ ਕੀ ਜੈ।
ਠੀਕ ਹੈ ਜੀ, ਆ ਜਾਓ।
मैं आरती
ਲਿਓ ਲਿਓ।
हाँ हो गया, मैं आरती करने जा रहा हूँ। पक्का करियो बंद।
ਜੈਕਾਰਾ ਗੁਰੂ ਗੋਰਖਨਾਥ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਬੋਲ ਸਾਚੇ ਦਰਬਾਰ ਕੀ ਜੈ।
ਉਧਰ ਕਰਨਾ ਪਹਿਲਾਂ।
ਸਾਰੇ ਸੋਨੂ ਇਧਰ ਫੜੀ ਜਰਾ। ਜੈ ਹੋ, ਜੈ ਹੋ।
ਆ ਗਏ ਆ ਗਏ।
ਬੋਲ ਸਾਚੇ ਦਰਬਾਰ।
ਆਓ ਇੱਧਰ ਲਿਆਓ, ਇੱਧਰ ਪੱਕਾ ਜਾਂਦਾ ਪਿਆ ਉੱਧਰ।
ਹੈਲੋ ਹੈਲੋ, ਰੱਬੀ ਦਰਬਾਰ ਸਾਈਂ ਕੁੰਦਨ ਸ਼ਾਹ ਜੀ ਦਾ salana ਮੇਲਾ ਅਠਾਰਾਂ, ਉੱਨੀ, ਵੀਹ ਅਗਸਤ
ਜੈ ਹੋ, ਜੈ ਹੋ।
ਆਰਾਮ ਨਾਲ, ਆਰਾਮ ਨਾਲ।
ਜੈਕਾਰਾ ਬਾਬਾ ਗੁੱਗਾ ਯਾਰ ਪੀਰ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਗੁਰੂ ਮਛੰਦਰ ਨਾਥ ਜੀ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਗੁਰੂ ਗੋਰਖਨਾਥ ਜੀ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਗੁਰੂ ਗੁੱਗਾ ਯਾਰ ਪੀਰ ਜੀ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਚਲੋ ਚਲੋ, ਆਉਂਦੀ ਹੋਈ ਚੱਲੋ।
ਬਾਬਾ ਸਾਡਾ ਜੀ ਨੂੰ ਬਹੁਤ ਬਹੁਤ ਗੁੱਗਾ ਯਾਰ ਜੀ ਬਹੁਤ ਲੱਖ ਲੱਖ ਵਧਾਈਆਂ।
ਜੈਕਾਰਾ ਗੁੱਗਾ ਯਾਰ ਪੀਰ ਜੀ ਦਾ।